ਭਗਤ ਰਵਿਦਾਸ ਜੀ ਦੇ ਕੋਲ ਪ੍ਰੇਮੀ ਆਇਆ। ਇੱਕ ਬਹੁਤ ਸੋਹਣਾ ਘੋੜਾ ਸੀ ਤੇ ਬੜੀ ਕੀਮਤੀ ਪੁਸ਼ਾਕ ਸੀ। ਉਹਨੇ ਬੇਨਤੀ ਕੀਤੀ, ਮਹਾਰਾਜ ਜੀ, ਭਗਤ ਜੀ, ਮੇਰੇ ਪੁੱਤਰ ਦੀ ਸ਼ਾਦੀ ਹੈ। ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਭਗਤ ਰਵਿਦਾਸ ਜੀ ਨੂੰ ਪਿਆਰ ਕਰਨ ਲੱਗ ਗਏ ਸੀ ਜਦੋਂ ਉਹਨਾਂ ਦੀ ਮਹਿਮਾ ਪ੍ਰਗਟ ਹੋਈ ਆ। ਕਹਿੰਦਾ ਜੀ, ਮੇਰੇ ਪੁੱਤਰ ਦੀ ਸ਼ਾਦੀ ਆ, ਤੁਸੀਂ ਇਉਂ ਕਰੋ, ਇਹ ਪੁਸ਼ਾਕ ਪਹਿਨ ਕੇ ਆ ਘੋੜੇ ਤੇ ਸਵਾਰ ਹੋਵੋ ਜੀ ਤੇ ਮੇਰੇ ਪੁੱਤਰ ਦੀ ਸ਼ਾਦੀ ਵਿਆਹ ਦੇ ਵਿੱਚ ਚੱਲੋ। ਜੇ ਕੋਈ ਭਗਤ ਮੇਰੇ ਪੁੱਤਰ ਦੀ ਸ਼ਾਦੀ ਵਿੱਚ ਚੱਲੇਗਾ, ਮੈਨੂੰ ਬੜੀ ਖੁਸ਼ੀ ਹੋਵੇਗੀ। ਬਹੁਤ ਮੈਨੂੰ ਇਹ ਨਾ ਚਾਅ ਹੈ ਇਸ ਗੱਲ ਦਾ, ਮੇਰੀ ਦਿਲ ਦੀ ਰੀਝ ਆ। ਬਰਾਤੀ ਬੜੇ ਨੇ ਪਰ ਵਿੱਚ ਭਗਤ ਕੋਈ ਨਹੀਂ। ਮੈਂ ਤੁਹਾਨੂੰ ਆਪਣੇ ਪੁੱਤਰ ਦੀ ਜੰਝ ਵਿੱਚ ਜ਼ਰੂਰ ਲੈ ਕੇ ਜਾਣਾ ਹੈ। ਤੇ ਭਗਤ ਰਵਿਦਾਸ ਜੀ ਨੇ ਕਿਹਾ, ਨਹੀਂ, ਅਸੀਂ ਇੱਥੇ ਹੀ ਠੀਕ ਹਾਂ, ਵਿਆਹ ਵਿੱਚ ਜਾਣਾ ਸਾਨੂੰ ਇਤਨਾ ਫੱਬਦਾ ਨਹੀਂ ਹੈ, ਤੁਸੀਂ ਸਾਨੂੰ ਵਿਆਹ ਵਿੱਚ ਨਾ ਲੈ ਕੇ ਜਾਓ। ਅੱਗੋਂ ਪ੍ਰੇਮੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਤਾਂ ਤੁਹਾਨੂੰ ਭਗਤ ਜੀ ਜ਼ਰੂਰ ਲੈ ਕੇ ਜਾਣਾ ਤੇ ਆਹ ਪੁਸ਼ਾਕਾ ਵੀ ਤੁਹਾਡੇ ਵਾਸਤੇ ਲੈ ਕੇ ਆਇਆ, ਇਹ ਪੁਸ਼ਾਕ ਪਹਿਨ ਲਓ। ਜਦੋਂ ਭਗਤ ਜੀ ਨੇ ਦੇਖਿਆ, ਬਹੁਤ ਪ੍ਰੇਮ ਆ ਉਹਦੇ ਦਿਲ ਦੇ ਅੰਦਰ। ਹੁਣ ਭਗਤ ਜਿਹੜੇ ਹੁੰਦੇ ਆ ਪ੍ਰੇਮ ਦੇ ਬੱਧੇ ਹੁੰਦੇ ਆ। ਸਾਧ ਸੰਗਤ ਜੀ, ਇਹਨਾਂ ਨੇ ਪ੍ਰੇਮ ਦੇ ਨਾਲ ਹੀ ਅੱਗੇ ਰੱਬ ਨੂੰ ਬੰਨ੍ਹਿਆ ਹੁੰਦਾ। ਜੇ ਕੋਈ ਇਹਨਾਂ ਨੂੰ ਪ੍ਰੇਮ ਨਾਲ ਆ ਕੇ ਬੇਨਤੀ ਕਰੇ, ਫਿਰ ਜੋ ਭਗਤ ਭੱਬਾ ਗੱਗਾ ਤੱਤਾ, ਭਗਤੀ ਗਿਆਨ ਤਿਆਗ, ਭੱਬੇ ਤੋਂ ਭਗਤੀ, ਗੱਗੇ ਤੋਂ ਗਿਆਨ, ਤੱਤੇ ਤੋਂ ਤਿਆਗ, ਤਿੰਨਾਂ ਚੀਜ਼ਾਂ ਦਾ ਸੁਮੇਲ ਹੁੰਦੇ ਆ ਭਗਤ। ਤੇ ਫਿਰ ਇਹ ਕਹਿਣਾ ਕਿਵੇਂ ਮੋੜ ਸਕਦੇ ਸੀ? ਭਗਤ ਜੀ ਨੇ ਪ੍ਰੇਮ ਦੇਖਿਆ, ਸੱਤ ਬਚਨ ਕਹਿ ਕੇ ਉਹਦੀ ਪੁਸ਼ਾਕ ਤਾਂ ਪਹਿਨ ਲਈ ਆ। ਬਾਹਲਾ ਹੀ ਸੁੰਦਰ ਘੋੜਾ ਸੀ, ਉਹਦੇ ਉੱਪਰ ਭਗਤ ਜੀ ਬੈਠ ਗਏ ਆ। ਬੜੇ ਪਿਆਰੇ ਲੱਗ ਰਹੇ ਆ ਭਗਤ ਜੀ। ਤੇ ਜਦੋਂ ਬੈਠ ਗਏ ਨਾ, ਧੁੱਪ ਸੀਗੀ, ਆਪਦਾ ਪਰਛਾਵਾਂ ਦੇਖਿਆ, ਮਨ ਦੇ ਵਿੱਚ ਸੋਚਣ ਲੱਗੇ, ਅੱਜ ਅਸੀਂ ਬਹੁਤ ਜੱਚ ਰਹੇ ਹਾਂ, ਬਹੁਤ ਚੰਗੇ ਲੱਗ ਰਹੇ ਹਾਂ। ਫਿਰ ਆਪਦੇ ਪਹਿਨੇ ਹੋਏ ਬਸਤਰ ਦੇਖੇ ਆ, ਸੱਚਮੁੱਚ ਹੀ ਬਹੁਤ ਜੱਚ ਰਹੇ ਹਾਂ। ਇਹ ਵਿਚਾਰ ਤੋਂ ਬਾਅਦ ਇੱਕਦਮ ਭਗਤ ਰਵਿਦਾਸ ਜੀ ਨੂੰ ਪਤਾ ਨਹੀਂ ਕੀ ਹੋਇਆ, ਛੇਤੀ ਦੇ ਨਾਲ ਘੋੜੇ ਤੋਂ ਹੇਠਾਂ ਉਤਰਿਆ, ਉਹਦੀ ਪੁਸ਼ਾਕ ਉਤਾਰ ਕੇ ਫਿਰ ਤੋਂ ਆਪਣੇ ਪੁਰਾਣੇ ਬਸਤਰ ਪਾ ਲਏ ਆ ਜੀ, ਤੇ ਉਹਦੀ ਪੁਸ਼ਾਕ ਉਹਨੂੰ ਫੜਾ ਦਿੱਤੀ ਆ ਤੇ ਬੜੇ ਹੀ ਪਿਆਰ ਭਰੇ ਲਹਿਜੇ ਵਿੱਚ ਕਹਿ ਦਿੱਤਾ, ਨਹੀਂ ਜੀ, ਤੁਸੀਂ ਆ ਆਪਣੀ ਪੁਸ਼ਾਕ ਵਾਪਸ ਲੈ ਲਓ, ਅਸੀਂ ਇਹ ਪਹਿਨ ਨਹੀਂ ਸਕਦੇ, ਇਹ ਘੋੜੇ ਤੇ ਸਵਾਰ ਹੋ ਕੇ ਅਸੀਂ ਨਹੀਂ ਜਾ ਸਕਦੇ। ਪੁਸ਼ਾਕ ਲਾਹ ਕੇ ਉਹਨੂੰ ਪ੍ਰੇਮੀ ਨੂੰ ਫੜਾ ਦਿੱਤੀ ਆ। ਕਹਿੰਦੇ, ਅਸਾਂ ਨੇ ਤੁਹਾਡੇ ਨਾਲ ਨਹੀਂ ਜਾਣਾ ਜੀ।
ਉਹ ਕਾਰਨ ਪੁੱਛਿਆ, ਪ੍ਰੇਮੀ ਬੜਾ ਹੈਰਾਨ ਹੋਇਆ। ਉਹਦੇ ਨਾਲ ਦੋ ਤਿੰਨ ਹੋਰ ਸੱਜਣ ਆਏ ਹੋਏ ਸੀ। ਕਹਿੰਦੇ ਇਹ ਕੀ ਕੌਤਕ ਵਰਤ ਗਿਆ? ਹੈਰਾਨੀ ਵਾਲੀ ਗੱਲ ਹੋ ਗਈ ਨਾ ਸਾਧ ਸੰਗਤ ਜੀ। ਪਹਿਲਾਂ ਉਹਦੀ ਪੁਸ਼ਾਕ ਵੀ ਪਹਿਨ ਲਈ ਭਗਤ ਜੀ ਨੇ, ਘੋੜੇ ਤੇ ਵੀ ਸਵਾਰ ਹੋ ਗਏ, ਪਰਛਾਵਾਂ ਦੇਖ ਕੇ ਕੀ ਇਹੋ ਜਿਹਾ ਹੋ ਗਿਆ ਜੋ ਆਪ ਜੀ ਹੁਣ ਮੇਰੇ ਪੁੱਤਰ ਦੀ ਇਹ ਸ਼ਾਦੀ ਵਿੱਚ ਨਹੀਂ ਜਾ ਰਹੇ ਹੋ, ਮੈਨੂੰ ਅਧੂਰਾ ਲੱਗੇਗਾ। ਭਗਤ ਜੀ ਕਹਿੰਦੇ ਜਾਵਾਂਗੇ ਤਾਂ ਸਹੀ, ਪਰ ਆਹ ਪੁਰਾਣੇ ਕੱਪੜਿਆਂ ਵਿੱਚ ਹੀ ਜਾਵਾਂਗੇ। ਆ ਜਿਹੜੀ ਤੂੰ ਪੁਸ਼ਾਕ ਲਿਆਂਦੀ ਆ, ਘੋੜਾ ਲਿਆਂਦਾ, ਇਹਦੇ ਤੇ ਸਵਾਰ ਹੋ ਕੇ ਨਹੀਂ ਜਾ ਸਕਦੇ। ਕਹਿੰਦੇ ਕਾਰਨ ਤਾਂ ਦੱਸੋ। ਭਗਤ ਜੀ ਨੇ ਉੱਥੇ ਪਾਵਨ ਸ਼ਬਦ ਉਚਾਰਨ ਕੀਤਾ। ਭਗਤ ਜੀ ਕਹਿੰਦੇ ਅਸਲ ਵਿੱਚ ਗੱਲ ਇਹ ਆ, ਸਾਡਾ ਮਨ ਹੰਕਾਰ ਕਰਦਾ, ਕਹਿ ਰਿਹਾ ਸੀ ਤੂੰ ਸੋਹਣਾ ਬਣ ਗਿਆ ਰਵਿਦਾਸ, ਇਸ ਕਰਕੇ ਸਾਡਾ ਮਨ ਹਉਮੈ ਵਿੱਚ ਆ ਗਿਆ, ਸੂਖਮ ਹਉਮੈ ਆ ਗਈ ਵੀ ਤੂੰ ਸੋਹਣਾ ਬਣ ਗਿਆ। ਸੋਹਣੇ ਤਾਂ ਉਹ ਹੁੰਦੇ ਆ ਜਿਹੜੇ ਰੱਬ ਦਾ ਨਾਮ ਜਪਦੇ ਆ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਤੇ ਸਾਧ ਸੰਗਤ ਜੀ ਉੱਥੇ ਸ਼ਬਦ ਉਚਾਰਿਆ, ਤੁਝੇ ਸੁਝੰਤਾ ਕਛੂ ਨਾਹੇ, ਪਹਿਰਾਵਾ ਦੇਖੇ ਊਬ ਜਾਹੇ। ਐ ਬੰਦਿਆ, ਤੂੰ ਕਿੰਨਾ ਹੰਕਾਰੀ ਆ। ਕਈ ਵਾਰੀ ਜਦੋਂ ਤੂੰ ਸੁੰਦਰ ਕੱਪੜੇ ਪਾ ਲੈਨਾ, ਤੂੰ ਕਹਿਣਾ ਮੇਰੇ ਵਰਗਾ ਕੋਈ ਹੋਰ ਦੂਜਾ ਹੈ ਨਹੀਂ। ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ ਜਦੋਂ ਤੂੰ ਕੀਮਤੀ ਬਸਤਰ ਪਾ ਲੈਨਾ। ਤੇ ਅੱਜ ਦੇ ਲੋਕਾਂ ਦਾ ਵੀ ਇਹ ਹਾਲ ਆ, ਜਦੋਂ ਸੋਹਣੇ ਕੱਪੜੇ ਪਾਏ ਹੋਣ, ਸ਼ੀਸ਼ੇ ਮੂਹਰੇ ਖੜ੍ਹ ਕੇ ਬੰਦਾ ਵਾਰ-ਵਾਰ ਆਪਦੇ ਆਪ ਨੂੰ ਦੇਖੀ ਜਾਂਦਾ, ਰੱਬ ਦਾ ਨਾਂ ਕਿੱਥੇ ਲੈ ਹੁੰਦਾ ਜੀ। ਤੁਝੇ ਸੁਝੰਤਾ ਕਛੂ ਨਾਹੇ, ਪਹਿਰਾਵਾ ਦੇਖੇ ਊਬ ਜਾਏ। ਭਗਤ ਜੀ ਦੀ ਆਪਣੀ ਬਾਣੀ ਆ, ਬਸੰਤ ਬਾਣੀ ਭਗਤ ਰਵਿਦਾਸ ਜੀ ਕੀ। ਰਾਗ ਬਸੰਤ ਵਿੱਚ ਭਗਤ ਰਵਿਦਾਸ ਜੀ ਫਰਮਾਉਂਦੇ ਆ, ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੈ ਕਾਉ। ਫਿਰ ਭਗਤ ਜੀ ਨੇ ਫਰਮਾਇਆ, ਜਿਹੜਾ ਵੀ ਹੰਕਾਰਿਆ ਹੋਇਆ ਹੋਵੇ, ਹੰਕਾਰੀ ਹੋਈ ਰੂਹ ਹੋਵੇ, ਉਹਨੂੰ ਸੁਆਮੀ ਦੀ ਹਜ਼ੂਰੀ ਅੰਦਰ ਕੋਈ ਥਾਂ ਨਹੀਂ ਮਿਲਦੀ ਹੁੰਦੀ। ਉਹ ਬੰਦੇ ਦੇ ਮਾੜੇ ਦਿਨ ਆ ਜਾਂਦੇ ਆ ਜਿਹੜੇ ਝੂਠਾ ਮਾਣ ਕਰਦੇ ਆ। ਤੂੰ ਕਾਏ ਗਰਭੇ ਬਾਵਲੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨਾਲ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਬਾਣੀ ਵੀ ਸਾਨੂੰ ਸਮਝਾਉਂਦੀ ਆ। ਐਵੇਂ ਭਗਤ ਜੀ ਨੇ ਫਿਰ ਆਖਿਆ, ਇਹ ਮਾਣ ਕਿਉਂ ਕਰਨਾ? ਇਹ ਨਾ ਕੱਪੜੇ ਪਾ ਕੇ ਇੱਕ ਸੂਖਮ ਮਾਣ ਆ ਗਿਆ ਸੀ, ਇਹ ਨਹੀਂ ਅਸੀਂ ਪਹਿਨਣੇ ਜੀ। ਹੁਣ ਇੱਥੇ ਮੈਂ ਇੱਕ ਗੱਲ ਸਪਸ਼ਟ ਕਰਨੀ ਆ ਆਪ ਜੀ ਦੇ ਨਾਲ, ਉਹਨੂੰ ਥੋੜ੍ਹਾ ਜਿਹਾ ਸਮਝਣਾ ਭਾਵਨਾ ਦੇ ਨਾਲ। ਜਿਹੜੇ ਭਗਤ ਹੁੰਦੇ ਆ ਉਹਨਾਂ ਨੂੰ ਭਾਵੇਂ ਸੋਨਾ ਪਹਿਨਾ ਦਿਓ, ਉਹਨਾਂ ਦੇ ਅੰਦਰ ਮਾਣ ਨਹੀਂ ਹੁੰਦਾ ਜੀ। ਕਈ ਵਾਰੀ ਭਗਤ ਦੂਜਿਆਂ ਨੂੰ ਦ੍ਰਿਸ਼ਟਾਂਤ ਦਿੰਦੇ ਆ ਸਮਝਾਉਣ ਵਾਸਤੇ, ਉਹ ਨਾ ਇਸ਼ਾਰਾ ਦਿੰਦੇ ਹੁੰਦੇ ਆ ਵੀ ਭਾਈ ਦੁਨੀਆ ਦੇ ਲੋਕ ਇਸ ਤਰ੍ਹਾਂ ਕਰਦੇ ਆ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ।
ਭਗਤ ਤੇ ਸੰਸਾਰੀ ਬੰਦੇ ਦਾ ਕਦੇ ਜੋੜ ਨਹੀਂ ਆਉਂਦਾ। ਕਾਰਨ ਉਹਦਾ ਕੀ ਆ? ਕਾਰਨ ਉਹਦਾ ਇਹੀ ਆ, ਉਹਨਾਂ ਦੀ ਸੋਚ ਬਿਲਕੁਲ ਸਾਡੇ ਨਾਲੋਂ ਵੱਖਰੀ ਹੁੰਦੀ ਹੈ। ਤੇ ਜੇ ਭਗਤ ਵੀ ਇਹ ਮਾਣ ਕਰਨ ਲੱਗ ਜਾਣ, ਫਿਰ ਸੰਸਾਰੀ ਬੰਦੇ ਤੇ ਭਗਤ ਵਿੱਚ ਕੀ ਫਰਕ ਰਿਹਾ? ਇੱਕ ਸਮਝਾਉਣਾ ਸੀ, ਇੱਕ ਵਿਧੀ ਸੀ, ਕੋਈ ਤਰੀਕਾ ਸੀ। ਮੰਨਿਆ ਜਾਂਦਾ ਇਹ ਜਿਹੜੀ ਸਾਖੀ ਆ ਦੋ ਤਰੀਕੇ ਨਾਲ ਇਹ ਲਿਖੀ ਗਈ ਆ ਸਾਧ ਸੰਗਤ ਜੀ। ਇੱਕ ਹੈ ਭਗਤ ਜੀ ਦਾ ਪ੍ਰੇਮੀ ਆਇਆ ਕੋਈ ਘੋੜਾ ਤੇ ਪੁਸ਼ਾਕ ਲੈ ਕੇ, ਇੱਕ ਹੈ ਕਾਂਸ਼ੀ ਰਾਜੇ ਦੀ ਰਾਣੀ ਸਵਿਤਰੀ। ਉਹਦੀ ਕਥਾ ਵੀ ਸੁਣੋ, ਬੜੀ ਸੁੰਦਰ ਆ, ਕਿਉਂਕਿ ਜਿੰਨੀ ਵੀ ਆਪਾਂ ਪ੍ਰੇਮ ਵਿੱਚ ਆ ਕੇ ਇਹ ਸਰਵਣ ਕਰਾਂਗੇ ਪਤਾ ਲੱਗੇਗਾ, ਹੰਕਾਰ ਮਿਟੇਗਾ ਤੇ ਸੱਚੇ ਸੁੱਖ ਦੀ ਸਾਨੂੰ ਆਨੰਦ ਦੀ ਪ੍ਰਾਪਤੀ ਹੋਵੇਗੀ। ਕਾਂਸ਼ੀ ਰਾਜੇ ਦੀ ਰਾਣੀ ਸਵਿਤਰੀ ਨੇ ਜਦੋਂ ਭਗਤ ਰਵਿਦਾਸ ਜੀ ਦੀ ਬੜੀ ਚਰਚਾ ਸੁਣੀ ਆ, ਇਹ ਵੀ ਸੁਣਿਆ ਕਿ ਗੰਗਾ ਜਿਹੜੀ ਆ ਨਾ ਨਦੀ, ਗੰਗਾ ਮਈਆ ਨੇ ਹੱਥ ਉੱਪਰ ਕੱਢ ਕੇ ਭਗਤ ਜੀ ਦਾ ਕਸੀਰਾ ਭੇਟ ਲਿਆ। ਉਹ ਹੈ ਨਾ ਜੀ, ਕੱਢ ਕਸੀਰਾ ਸੌਂਪਿਆ ਰਵਿਦਾਸ ਗੰਗਾ ਦੀ ਭੇਟਾ। ਹੁਣ ਕਸੀਰਾ ਕੀ ਹੁੰਦਾ ਸਾਧ ਸੰਗਤ ਜੀ? ਪੈਸੇ ਦਾ ਚੌਥਾ ਭਾਗ ਧੇਲਾ, ਇਹਨੂੰ ਆਪਾਂ ਧੇਲਾ ਵੀ ਕਹਿ ਸਕਦੇ ਹਾਂ, ਅਧੇਲਾ ਵੀ ਇਹਦਾ ਨਾਮ ਆ, ਧੇਲਾ ਵੀ ਨਾਂ। ਪੈਸੇ ਦਾ ਚੌਥਾ ਹਿੱਸਾ, ਭਾਵ ਕਿ ਕਸੀਰਾ ਇੱਕ ਪ੍ਰਵਾਨ ਹੋ ਗਿਆ ਭਗਤ ਜੀ ਦਾ, ਤੇ ਬ੍ਰਾਹਮਣਾਂ ਦਾ ਕੁਝ ਵੀ ਕਬੂਲ ਨਹੀਂ ਕੀਤਾ। ਗੰਗਾ ਨਦੀ ਨੇ ਹੱਥ ਕੱਢ ਕੇ ਬਾਹਰ ਭਗਤ ਜੀ ਦਾ ਧੇਲਾ ਪ੍ਰਵਾਨ ਕਰ ਲਿਆ ਸੀ ਕਸੀਰਾ। ਪਰ ਸਾਧ ਸੰਗਤ ਜੀ ਦੇਖੋ ਕਿੱਡੀ ਵੱਡੀ ਕਲਾ ਸੀ। ਰਾਣੀ ਨੇ ਕਈ ਕਥਾਵਾਂ ਸੁਣੀਆਂ, ਹੁਣ ਦਰਸ਼ਨ ਵਾਸਤੇ ਤੜਫ ਪੈਦਾ ਹੋ ਗਈ। ਸੁਣ ਸੁਣ ਕੇ ਨਾ ਪ੍ਰੇਮ ਪੈਦਾ ਹੁੰਦਾ ਸਾਧ ਸੰਗਤ ਜੀ। ਕੰਨਾਂ ਨਾਲ ਜਦੋਂ ਆਪਾਂ ਗੁਰੂ ਦੀ ਕਥਾ, ਭਗਤਾਂ ਦੀ ਕਥਾ ਸੁਣਾਂਗੇ, ਬਹੁਤ ਪਿਆਰ ਬਣ ਜਾਂਦਾ ਸਤਿਗੁਰ ਦੇ ਨਾਲ। ਪਰ ਰਾਣੀ ਦਾ ਪਿਆਰ ਤਾਂ ਬਣ ਗਿਆ, ਪਰ ਮਨ ਦੇ ਵਿੱਚੋਂ ਉਹ ਖਿਆਲ ਨਹੀਂ ਗਿਆ ਕਿ ਭਗਤ ਰਵਿਦਾਸ ਜੀ ਜਨਮ ਕਰਕੇ ਚਮਾਰ ਆ, ਉਹਨਾਂ ਦਾ ਜਨਮ ਚਮਾਰਾਂ ਦੇ ਘਰ ਦਾ ਹੈ। ਉਹਨਾਂ ਇੱਕ ਕਾਂਸ਼ੀ ਰਾਜੇ ਦੀ ਰਾਣੀ, ਦੂਸਰੀ ਉੱਚੀ ਕੁੱਲ ਵਿੱਚ ਜੰਮਣਾ, ਤੀਸਰਾ ਰਾਜ ਮਰਿਆਦਾ ਤੇ ਚੌਥੀ ਗੱਲ ਕਾਂਸ਼ੀ ਦੇ ਬ੍ਰਾਹਮਣਾਂ ਦਾ ਬੜਾ ਜ਼ੋਰ ਸੀ। ਸਾਰੇ ਮਾਮਲੇ ਵਿਚਾਰ ਕੇ ਰਾਣੀ ਸਵਿਤਰੀ ਚੁੱਪ ਕਰਕੇ ਆਪਦੇ ਮਹਿਲਾਂ 'ਚ ਬੈਠੀ ਰਹੀ ਆ ਜੀ। ਪਰ ਹੁਣ ਉਹਦੇ ਮਨ ਦੀ ਕਲਪਨਾ ਬੜੀ ਤੇਜ਼ ਹੋ ਗਈ ਆ। ਜਦੋਂ ਵੀ ਅੱਖਾਂ ਮੀਟਦੀ ਆ, ਭਗਤ ਰਵਿਦਾਸ ਜੀ ਦੀ ਤਸਵੀਰ ਉਹਦੀਆਂ ਅੱਖਾਂ ਅੱਗੇ ਆ ਜਾਂਦੀ ਆ। ਬਹੁਤ ਐਸੇ ਭਾਵ ਕੀ ਭਾਵਨਾ ਬਣ ਗਈ ਆ। ਹੁਣ ਰਾਣੀ ਸਵਿਤਰੀ, ਹੁਣ ਰਾਣੀ ਆ ਜੀ, ਉਹਦੇ ਅੰਦਰ ਇਹ ਵੀ ਆ ਵੀ ਜੇ ਮੈਂ ਭਗਤ ਰਵਿਦਾਸ ਜੀ ਦੇ ਪਾਸ ਜਾਂਦੀ ਆ ਤੇ ਉੱਥੇ ਜਾ ਕੇ ਬੇਨਤੀਆਂ ਕਰਦੀ ਆ, ਬ੍ਰਾਹਮਣ ਰੌਲਾ ਪਾਉਣਗੇ, ਕਹਿਣਗੇ ਇੱਕ ਰਾਣੀ ਇੱਕ ਚਮਾਰ ਦੇ ਘਰੇ ਚਲੀ ਗਈ। ਇੱਦਾਂ ਵੀ ਥੋੜ੍ਹੀ ਮਨ ਦੇ ਵਿੱਚ ਜਿਹੜੀ ਇੱਕ ਲੋਕ ਲੱਜਿਆ ਹੁੰਦੀ ਆ ਜੀ ਬੰਦੇ ਨੂੰ, ਅਤੇ ਅੱਜ ਵੀ ਹੈਗੀ ਆ ਸਮਾਜ ਦੇ ਵਿੱਚ। ਉੱਚੀ ਕੁੱਲ ਵਾਲੇ ਕਹਿੰਦੇ ਆ ਸਾਡੀ ਉੱਚੀ ਕੁੱਲ ਦੇ ਵਿੱਚ ਹੀ ਵਿਆਹ ਹੋਵੇ, ਹੈ ਨਾ ਬੰਦੇ ਦਾ, ਵੀ ਨੀਵੀਂ ਕੁੱਲ ਵਿੱਚ ਅਸੀਂ ਵਿਆਹ ਨਹੀਂ ਕਰਨਾ। ਇਹ ਜਾਤ ਪਾਤ ਦਾ ਵਿਤਕਰਾ ਅੱਜ ਵੀ ਸਮਾਜ ਦੇ ਵਿੱਚ ਚੱਲਿਆ ਆਉਂਦਾ। ਉਦੋਂ ਤਾਂ ਇੱਦੋਂ ਕਈ ਗੁਣਾ ਵੱਧ ਸੀ। ਚਲੋ ਹੁਣ ਤਾਂ ਥੋੜ੍ਹੇ ਬਹੁਤੇ ਲੋਕ ਪੜ੍ਹ ਲਿਖ ਗਏ ਅਤੇ ਕੁਝ ਗਿਆਨ ਆ ਗਿਆ ਮਾੜਾ ਮੋਟਾ, ਪਰ ਕਈ ਵਾਰੀ ਅੱਜ ਵੀ ਹਾਲਾਤ ਬਣ ਜਾਂਦੇ ਆ। ਉਦੋਂ ਫਿਰ ਉਹ ਕਾਂਸ਼ੀ ਜਿਹੜੀ ਰਾਜੇ ਦੀ ਰਾਣੀ ਆ, ਮਹਿਲਾਂ ਵਿੱਚ ਗਈ ਆ ਅਤੇ ਉਹ ਮੰਦਰ ਦੇ ਵਿੱਚ ਜਿੱਥੇ ਗਈ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਵੀ ਸੀਗੀ। ਉਹ ਮੂਰਤੀ ਵੀ ਸਵਿੱਤਰੀ ਨੂੰ ਭਗਤ ਜੀ ਦੀ ਮੂਰਤੀ ਨਜ਼ਰ ਪਈ ਆ ਅਤੇ ਹੈਰਾਨ ਹੋ ਗਈ ਆ, ਕਮਾਲ ਹੋ ਗਈ, ਹੱਦ ਹੋ ਗਈ। ਜਿੱਥੇ ਵੇਖਦੀ ਆ ਭਗਤ ਜੀ ਹੀ ਨਜ਼ਰ ਆਉਂਦੇ ਆ, ਕੋਈ ਹੋਰ ਦੂਜੀ ਚੀਜ਼ ਨਜ਼ਰ ਹੀ ਨਹੀਂ ਆਉਂਦੀ। ਮਹਿਲਾਂ ਵੱਲ ਗਈ ਆ, ਆ ਕੇ ਆਪਦੀ ਦਾਸੀ ਨਾਲ ਸਾਰੀ ਗੱਲ ਕੀਤੀ ਆ। ਉਹਦੇ ਨਾਲ ਇੱਕ ਦਾਸੀ ਸੀ ਪਿਆਰ ਵਾਲੀ, ਰਾਣੀ ਦੀ ਕੋਈ ਦਾਸੀ ਇਹੋ ਜਿਹੀ ਹੁੰਦੀ ਆ ਜਿਹਦੇ ਨਾਲ ਉਹ ਦਿਲ ਦੀਆਂ ਗੱਲਾਂ ਕਰ ਲੈਂਦੀ ਆ। ਕਹਿੰਦੀ, ਹੇ ਦਾਸੀ, ਕੁਝ ਵੀ ਹੋ ਜੇ ਆਪਾਂ ਸਵੇਰੇ ਭਗਤ ਰਵਿਦਾਸ ਜੀ ਦੇ ਦਰਸ਼ਨ ਕਰਨੇ ਹੀ ਕਰਨੇ ਆ। ਫਿਰ ਕਹਿਣ ਲੱਗੀ, ਉਹਨਾਂ ਦੇ ਦਰਸ਼ਨਾਂ ਦੀ ਮੈਨੂੰ ਬੜੀ ਲੋੜ ਆ। ਪਰ ਉਹ ਦਾਸੀ ਨੇ ਆਖਿਆ, ਰਾਣੀ ਜੀ, ਇੱਕ ਗੱਲ ਮੈਂ ਤੁਹਾਨੂੰ ਕਹਿ ਰਹੀ ਹਾਂ, ਚਲੋ ਠੀਕ ਆ, ਤੁਹਾਡੀ ਭਾਵਨਾ ਤਾਂ ਹੈ, ਪਰ ਮੈਂ ਤਾਂ ਸੁਣਿਆ ਉਹ ਜਾਤ ਕਰਕੇ ਚਮਾਰ ਨੇ, ਤੁਸੀਂ ਉੱਚੀ ਜਾਤੀ ਅਤੇ ਇੱਕ ਮਹਾਰਾਣੀ ਹੋ, ਥੋੜ੍ਹਾ ਖਿਆਲ ਕਰ ਲਓ, ਕਿਤੇ ਇਹ ਨਾ ਹੋਵੇ ਬ੍ਰਾਹਮਣ ਨਾਰਾਜ਼ ਹੋ ਜਾਣ। ਦਾਸੀ ਨੇ ਹੱਥ ਜੋੜ ਕੇ ਉੱਤਰ ਦਿੱਤਾ ਹੈ, ਪਰ ਰਾਣੀ ਨੇ ਇੱਕ ਨਾ ਮੰਨੀ। ਰਾਣੀ ਕਹਿਣ ਲੱਗੀ, ਨਹੀਂ। ਅਗਲੇ ਦਿਨ ਉਹ ਰਾਣੀ ਸਵਿੱਤਰੀ ਜਿਹੜੀ ਸੀ, ਉਹਨੇ ਆਪਦੀ ਦਾਸੀ ਨੂੰ ਇਸੇ ਨੂੰ ਹੀ ਨਾਲ ਲੈ ਲਿਆ ਅਤੇ ਭਗਤ ਰਵਿਦਾਸ ਜੀ ਦੇ ਦਰਸ਼ਨਾਂ ਨੂੰ ਆ ਗਈ ਆ। ਹੁਣ ਉਹ ਰਾਣੀ ਨੂੰ ਮਨ੍ਹਾ ਥੋੜ੍ਹੀ ਕਰ ਸਕਦੀ ਸੀ, ਸਲਾਹ ਦੇਣੀ ਵੱਖਰੀ ਗੱਲ ਆ, ਪਰ ਹੁਕਮ ਤਾਂ ਮੰਨਣਾ ਹੀ ਪੈਣਾ। ਅਤੇ ਜਾ ਕੇ ਸੰਗਤ ਵਿੱਚ ਬੈਠ ਗਈ ਰਾਣੀ, ਪਰ ਅੱਗੇ ਹੋ ਕੇ ਆਪ ਸੀਸ ਨਹੀਂ ਝੁਕਾਇਆ। ਦਾਸੀ ਰਾਹੀਂ ਕੁਝ ਮਾਇਆ ਦੀ ਭੇਟਾ ਦਿੱਤੀ ਆ ਅਤੇ ਭਗਤ ਜੀ ਨੇ ਜਦੋਂ ਦੇਖਿਆ ਤੇ ਮਨ ਪੜ੍ਹ ਲਿਆ, ਕਿਉਂਕਿ ਭਗਤ ਜਿਹੜੇ ਹੁੰਦੇ ਆ ਇਹਨਾਂ ਦੀ ਪਹੁੰਚ ਸਾਡੇ ਮਨ ਤੱਕ ਹੁੰਦੀ ਹੈ। ਇਹ ਵੀ ਜਾਣ ਲੈਂਦੇ ਆ ਵੀ ਮਨ 'ਚ ਬੰਦੇ ਦੇ ਕੀ ਚੱਲਦਾ। ਆਈ ਆ, ਪਰ ਅਜੇ ਅੱਧੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹ ਸੂਖਮ ਹਉਮੈ ਪਈ ਆ, ਮੈਂ ਜਾਤ ਕਰਕੇ, ਮੈਂ ਕੁੱਲ ਕਰਕੇ ਉੱਚੀ ਆ। ਤੇ ਭਗਤ ਜੀ ਨੇ ਪਤਾ ਕੀ ਆਖਿਆ? ਤੂੰ ਕਾਏ ਗਰਭੇ ਬਾਵਲੀ। ਉੱਥੇ ਭਗਤ ਜੀ ਕੋਲ ਸੰਗਤ ਆਈ ਹੋਈ ਸੀ, ਨਾਲੇ ਤਾਂ ਜੁੱਤੀਆਂ ਗੰਢੀ ਜਾਂਦੇ ਆ ਤੇ ਨਾਲੇ ਕਹਿ ਰਹੇ ਆ ਕਿ ਤੂੰ ਕਿਉਂ ਹੰਕਾਰ ਕਰਦੀ ਆ। ਰੂਹ ਨੂੰ ਆਖਿਆ, ਜਿੰਦ ਨੂੰ ਆਖਿਆ, ਤੂੰ ਕਿਉਂ ਹੰਕਾਰ ਕਰਦੀ ਆ, ਕਿਉਂ ਮਾਣ ਕਰਦੀ ਆ?
ਤੇ ਭਗਤ ਜੀ ਨੇ ਇੱਥੇ ਬੜੀ ਸੋਹਣੀ ਉਦਾਹਰਨ ਦਿੱਤੀ, ਜੈਸੇ ਭਾਦੋਂ ਖੂੰਭ ਰਾਜ ਤੂੰ ਤਿਸ ਤੇ ਖਰੀ ਉਤਾਵਲੀ। ਤੇ ਭਗਤ ਜੀ ਕਹਿੰਦੇ ਜਿਵੇਂ ਭਾਦੋਂ ਦੇ ਮਹੀਨੇ ਵਿੱਚ ਇੱਕ ਖੁੰਭ ਪੈਦਾ ਹੁੰਦੀ ਆ ਤੇ ਉਹ ਵੀ ਬੜੀ ਛੇਤੀ ਨਾਲ ਖਤਮ ਹੋ ਜਾਂਦੀ ਆ, ਤੂੰ ਤਾਂ ਉਹਦੇ ਨਾਲੋਂ ਵੀ ਬਾਹਲੀ ਛੇਤੀ ਉੱਡ ਪੁੱਡ ਜਾਣਾ, ਖਤਮ ਹੋ ਜਾਣਾ। ਭਾਵ ਕਿ ਤੇਰੀ ਹਸਤੀ ਕੀ ਆ? ਕੁਝ ਵੀ ਨਹੀਂ। ਜੈਸੇ ਕੋ ਰੰਕ ਨਹੀਂ ਪਾਇਓ ਭੇਦ, ਜਿਵੇਂ ਹਿਰਨ ਨੂੰ ਇਹ ਭੇਤ ਨਹੀਂ ਮਿਲਦਾ, ਕਸਤੂਰੀ ਦੀ ਸੁਗੰਧੀ ਉਹਦੇ ਸਰੀਰ ਵਿੱਚੋਂ ਆਉਂਦੀ ਹੈ। ਇਹ ਹਿਰਨ ਦੀ ਨਾ ਨਾਭੀ ਦੇ ਵਿੱਚ, ਧੁੰਨੀ ਦੇ ਵਿੱਚ ਕਸਤੂਰੀ ਹੁੰਦੀ ਆ ਤੇ ਲੱਭਦਾ ਫਿਰਦਾ ਬਾਹਰ ਉਹਨੂੰ, ਸਮਝ ਨਹੀਂ ਆਉਂਦੀ। ਇਵੇਂ ਨਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਉਹਨਾਂ ਦੇ ਅੰਦਰ ਆਨੰਦ ਆ, ਉਹਨਾਂ ਦੇ ਅੰਦਰ ਵੀ ਫੁੱਲ ਖਿੜਦੇ ਆ, ਉਹਨਾਂ ਦੇ ਅੰਦਰ ਵੀ ਸੂਰਜ ਚੜ੍ਹਦਾ, ਉਹ ਬਾਹਰ ਰੱਬ ਨੂੰ ਲੱਭਦੇ ਫਿਰਦੇ ਆ। ਇਸ ਕਰਕੇ ਆਹ ਸਰੀਰ ਸਦਾ ਨਹੀਂ ਰਹਿਣਾ। ਜਿਵੇਂ ਭਾਦੋਂ ਦੇ ਮਹੀਨੇ ਵਿੱਚ ਖੁੰਭ ਉੱਗਦੀ ਆ, ਮਿਟ ਜਾਂਦੀ ਆ, ਇਵੇਂ ਇਨਸਾਨ ਦੀ ਜ਼ਿੰਦਗੀ ਹੁੰਦੀ ਆ। ਹੁਣ ਤੁਸੀਂ ਆਖੋਗੇ ਭਗਤ ਜੀ ਨੇ ਇਹ ਖੁੰਭ ਦੀ ਉਦਾਹਰਨ ਕਿਉਂ ਦਿੱਤੀ? ਖੁੰਭ ਨਾ ਸਾਉਣ ਤੇ ਭਾਦੋਂ ਦੇ ਵਿੱਚ ਆਪੇ ਆਪ ਉੱਗਣ ਵਾਲੀ ਬਨਸਪਤੀ ਆ, ਜਿਹਦੇ ਨਾ ਤਾਂ ਜੜ ਹੁੰਦਾ ਤੇ ਨਾ ਹੀ ਕੋਈ ਪੱਤਾ ਹੁੰਦਾ। ਤੇ ਮੈਂ ਤੁਹਾਨੂੰ ਇੱਥੇ ਦੱਸ ਦਿਆਂ ਸਾਧ ਸੰਗਤ ਜੀ, ਇਹ ਕਈ ਪ੍ਰਕਾਰ ਦੀ ਹੁੰਦੀ ਹੈ। ਕਈਆਂ ਨੂੰ ਤਾਂ ਨਾ ਜਿਹੜੀਆਂ ਜ਼ਹਿਰੀਲੀਆਂ ਹੁੰਦੀਆਂ ਉਹਨਾਂ ਨੂੰ ਪਦ ਬਹੇੜੇ ਵੀ ਕਿਹਾ ਜਾਂਦਾ ਹੈ। ਤੇ ਇਹ ਅਕਸਰ ਕਾਲੇ ਤੇ ਛੱਤਰੀਦਾਰ ਜੇ ਹੁੰਦੇ ਆ, ਪਰ ਚਿੱਟੇ ਵੀ ਵਿੱਚ ਵਿੱਚ ਹੁੰਦੇ ਆ। ਇਹ ਨਾ ਜਿਹੜੇ ਦਰਖਤ ਹੁੰਦੇ ਆ ਉਹਨਾਂ ਦੇ ਮੁੱਢਾਂ ਤੇ ਉੱਗੇ ਵੀ ਜ਼ਹਿਰੀਲੇ ਹੁੰਦੇ ਆ। ਜਿਹੜੀ ਖਾਣ ਵਾਲੀ ਕਿਸਮ ਆ ਨਾ, ਉਹਨੂੰ ਤਾਂ ਖੁੰਭ ਕਿਹਾ ਜਾਂਦਾ ਵਾ, ਉਹਨੂੰ ਖੁੰਭ ਕਹਿ ਦਿੰਦੇ ਆ। ਤੇ ਪਰ ਇਹਦੀਆਂ ਕਿਸਮਾਂ ਦੇ ਵਿੱਚੋਂ ਇੱਕ ਰਾਜ ਖੁੰਭ ਹੁੰਦੀ ਆ ਜਿਹੜੀ ਸਭ ਤੋਂ ਚੰਗੀ ਮੰਨੀ ਜਾਂਦੀ ਹੈ। ਇਹ ਮੈਂਟਗੁਮਰੀ ਵੱਲ ਜਾਈਏ ਜਦੋਂ ਆਪਾਂ, ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਰਿਹਾ ਵੀ ਆਪਾਂ ਨੂੰ ਪਤਾ ਲੱਗ ਜੇ, ਆ ਮੈਂਟਗੁਮਰੀ ਦਾ ਇਲਾਕਾ, ਤੇ ਜੇ ਆਪਾਂ ਉੱਧਰ ਜਾਈਏ ਨਾ, ਉੱਧਰਲੇ ਇਲਾਕੇ ਵਿੱਚ ਬਹੁਤ ਹੁੰਦੀ ਆ। ਤੇ ਸਾਧ ਸੰਗਤ ਜੀ, ਪੰਜਾਬ ਦੇ ਪੱਛੋਂ ਵੱਲੋਂ ਇੱਕ ਮੋਟੀ ਛਤਰੀਦਾਰ ਸਫੈਦ ਆਉਂਦੀ ਆ, ਉਹਨੂੰ ਢਿੰਗਰੀ ਕਹਿੰਦੇ ਆ। ਇਹ ਦੋਵੇਂ ਖਾਣ ਯੋਗ ਹੁੰਦੀਆਂ ਨੇ, ਪਰ ਪੰਜਾਬ ਦੇ ਜਿਹੜੇ ਪਹਾੜਾਂ 'ਤੇ ਖੁੰਭ ਉੱਗਦੀ ਆ ਨਾ, ਉਹ ਜ਼ਹਿਰੀਲੀ ਹੁੰਦੀ ਆ। ਤੇ ਜਿਹੜੇ ਅਣਜਾਣ ਲੋਕ ਹੁੰਦੇ ਆ ਵਿਚਾਰੇ, ਉਹ ਚੰਗੀ ਖੁੰਭ ਦੇ ਭੁਲੇਖੇ ਇਹੀ ਜ਼ਹਿਰੀਲੀ ਖੁੰਭ ਖਾ ਕੇ ਮਰ ਜਾਂਦੇ ਆ। ਇਹ ਬੜੀ ਛੇਤੀ ਉੱਗਦੀ ਆ ਤੇ ਛੇਤੀ ਸੜ ਜਾਂਦੀ ਆ। ਸੋ ਉਹਦੀ ਜ਼ਿੰਦਗੀ ਬੜੀ ਥੋੜ੍ਹੀ ਹੁੰਦੀ ਆ ਖੁੰਭ ਦੀ, ਉਦੋਂ ਵੀ ਥੋੜ੍ਹੀ ਜ਼ਿੰਦਗੀ ਆ ਬੰਦਿਆ ਤੇਰੀ। ਉਹ ਰਾਣੀ ਨੂੰ ਆਖਿਆ ਭਗਤ ਰਵਿਦਾਸ ਜੀ ਨੇ, ਜੈਸੇ ਭਾਦੋਂ ਖੂੰਭ ਰਾਜ ਤੂੰ ਤਿਸ ਤੇ ਖਰੀ ਉਤਾਵਲੀ। ਕਾਹਦਾ ਮਾਣ ਕਰਨਾ ਜੀ ਇਹ ਸਰੀਰਾਂ ਦਾ? ਦੇਖੋ ਭਗਤ ਰਵਿਦਾਸ ਜੀ ਆਪ ਘੋੜੇ ਤੇ ਚੜ੍ਹੇ ਪਹਿਲਾਂ, ਉਹ ਪ੍ਰੇਮੀ ਦੀ ਸਾਖੀ ਯਾਦ ਕਰੋ, ਉੱਥੇ ਸੁਰਤ ਨੂੰ ਪੂਰਾ ਟਿਕਾ ਕੇ ਸੁਣੋ ਜੀ। ਤੇ ਕੱਪੜੇ ਪਹਿਨੇ ਤੇ ਪਰਛਾਵਾਂ ਦੇਖਿਆ, ਪਰਛਾਵਾਂ ਹੀ ਦੇਖਿਆ, ਨਾਲੇ ਹਜੇ ਸ਼ੀਸ਼ਾ ਨਹੀਂ ਦੇਖਿਆ। ਤੇ ਪਰਛਾਵੇਂ ਵਿੱਚ ਕਿੰਨਾ ਕੁ ਕੁਝ ਨਜ਼ਰ ਆਉਂਦਾ ਬੰਦੇ ਨੂੰ, ਉਹ ਜਿਹੜੀ ਇੱਕ ਆਕ੍ਰਿਤੀ ਬਣਦੀ ਆ ਪਰਛਾਵੇਂ ਦੀ, ਤੇ ਉਹਨੂੰ ਵੇਖ ਕੇ ਹੀ ਕਹਿ ਦਿੱਤਾ, ਮਨਾ ਤੂੰ ਤਾਂ ਪਰਛਾਵਾਂ ਦੇਖ ਕੇ ਹੀ ਫੁੱਲ ਗਿਆ।
ਤੂੰ ਤਾਂ ਜੇ ਤੈਨੂੰ ਸ਼ੀਸ਼ਾ ਦਿਖਾਤਾ ਪਤਾ ਨਹੀਂ ਤੈਨੂੰ ਕੀ ਬਣ ਜਾਏਗਾ, ਤੂੰ ਤਾਂ ਫੁੱਲ ਜਾਵੇਂਗਾ। ਤੇ ਇੱਥੇ ਰਾਣੀ ਨੂੰ ਭਗਤ ਜੀ ਕਹਿ ਰਹੇ ਆ, ਤੂੰ ਆਪਦੀ ਕੁੱਲ ਦਾ ਉੱਚਾ ਪਹਿਰਾਵਾ ਦੇਖ ਕੇ ਉੱਚੀ ਹੋਈ ਫਿਰਦੀ ਆ, ਹੰਕਾਰ ਕਰ ਰਹੀ ਆ। ਇੱਥੇ ਨਹੀਂ ਇਹ ਤੇਰਾ ਹੰਕਾਰ ਚੱਲਣਾ, ਦਰਗਾਹ ਦੇ ਵਿੱਚ ਨਾ ਰੱਬ ਦੇ ਸਾਹਮਣੇ। ਤੇਰੀ ਧੌਣ ਤੇ ਕਾਲ ਰੂਪੀ ਕਾਂ ਕੂਕ ਰਿਹਾ। ਇਹ ਵੀ ਭਗਤ ਜੀ ਨੇ ਕਿਹਾ। ਕਹਿੰਦੇ ਨਾ ਤੂੰ ਦੇਖਿਆ ਨਹੀਂ ਕਦੇ, ਤੇਰੀ ਗਰਦਨ ਉੱਪਰ ਲਵੈ ਕਾਉ, ਤੇਰੇ ਮੰਦੇ ਦਿਨ ਆਏ ਹੋਏ ਆ, ਰੋਜ਼ ਰੋਜ਼ ਤੂੰ ਮਰ ਰਹੀ ਆ। ਰੋਜ਼ ਰੋਜ਼ ਅਸੀਂ ਛੋਟੇ ਹੁੰਨੇ ਆ, ਅਸੀਂ ਇੰਨੇ ਅਗਿਆਨੀ ਆ, ਮੈਂ ਜੀ ਵੱਡਾ ਹੋ ਗਿਆ। ਮੰਨ ਲਓ ਕਿਸੇ ਨੇ 60 ਸਾਲ ਜਿਉਣਾ, ਅੱਜ ਦਾ ਦਿਨ ਲੰਘ ਗਿਆ, ਵੱਡੇ ਹੋ ਗਏ ਕਿ ਅਸੀਂ ਛੋਟੇ ਹੋ ਗਏ? ਬੰਦੇ ਦਾ ਦਿਮਾਗ ਹੀ ਹੈ ਨਹੀਂ। ਤਾਂ ਹੀ ਤਾਂ ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਭਗਤ ਰਵਿਦਾਸ ਜੀ ਜਦੋਂ, ਭਗਤ ਕਬੀਰ ਜੀ ਜਦੋਂ ਕਿਸੇ ਮਾਂ ਨੂੰ ਵੇਖਦੇ ਆ ਨਾ ਜਿਹੜੀ ਬੱਚੇ ਨੂੰ ਕਹਿ ਰਹੀ ਆ ਪੁੱਤਰਾ ਤੂੰ ਵੱਡਾ ਹੋ ਗਿਆ, ਭਗਤ ਜੀ ਮੁਸਕਰਾਉਂਦੇ ਆ, ਕਹਿੰਦੇ ਇਹਨੂੰ ਤਾਂ ਇੰਨੀ ਸਮਝ ਨਹੀਂ ਵਿਚਾਰੀ ਭੋਲੀ ਮਾਂ ਨੂੰ, ਬੱਚਾ ਵੱਡਾ ਨਹੀਂ ਛੋਟਾ ਹੋ ਰਿਹਾ। ਇੱਧਰੋਂ ਸੂਰਜ ਚੜ੍ਹਿਆ, ਨਾਲ ਹੀ ਛਿਪਣ ਦੀਆਂ ਤਿਆਰੀਆਂ ਹੋ ਗਈਆਂ। ਇੱਧਰੋਂ ਫੁੱਲ ਖਿੜਿਆ, ਨਾਲ ਹੀ ਮੁਰਝਾਉਣ ਦੀਆਂ ਤਿਆਰੀਆਂ ਹੋ ਗਈਆਂ। ਫੂਲ ਖਿਲਤਾ ਹੈ ਮੁਰਝਾਨੇ ਕਾ ਤਖੱਯਲ ਲੇਕਰ, ਜਿਸੇ ਹੱਸਤਾ ਹੁਆ ਪਾਓਗੇ ਵੋ ਪਰੇਸ਼ਾਨ ਹੋਗਾ। ਫੁੱਲ ਖਿੜਦੇ ਹੀ ਤਾਂ ਪਹਿਲਾਂ ਸ਼ਰਤ ਹੁੰਦੀ ਆ ਕਿ ਹੁਣ ਮੈਂ ਮੁਰਝਾਵਾਂਗਾ। ਤੇਰੀ ਗਰਦਨ ਉੱਪਰ ਲਵੈ ਕਾਉ। ਬੰਦਾ ਜੰਮਦਾ ਹੀ ਤਾਂ ਪਹਿਲਾਂ ਸ਼ਰਤ ਹੁੰਦੀ ਆ, ਪਹਿਲਾਂ ਇਹ ਲਿਖ ਲਿਖਾ ਕੀਤਾ ਜਾਂਦਾ ਮੈਂ ਮਰੂੰਗਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਰੱਬ ਦਾ ਲਿਖਿਆ ਵਰਤਦਾ। ਤੂੰ ਕਾਹੇ ਗਰਬੇ ਬਾਵਲੀ, ਜੈਸੇ ਭਾਂਦੋ ਖੂੰਬ ਰਾਜ, ਤੂੰ ਤਿਸਥੇ ਖਰੀ ਉਤਾਵਲੀ। ਜੈਸੇ ਕੋ ਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ। ਜਿਵੇਂ ਹਿਰਨ ਨੂੰ ਪਤਾ ਹੀ ਨਹੀਂ ਲੱਗਦਾ ਉਹਦੀ ਨਾਭੀ 'ਚ ਕਸਤੂਰੀ ਆ, ਬਾਹਰ ਫਿਰਦਾ ਰਹਿੰਦਾ, ਐਵੇਂ ਤੂੰ ਕਦੇ ਆਪਣੇ ਆਪ ਦੀ ਵਿਚਾਰ ਹੀ ਨਹੀਂ ਕੀਤੀ। ਭਗਤ ਜੀ ਕਹਿ ਰਹੇ ਆ। ਤੇ ਹੁਣ ਇਹ ਜਿਹੜੀ ਰਾਣੀ ਆ, ਇਹਦਾ ਮਾਣ ਟੁੱਟ ਗਿਆ ਸਾਰਾ ਹੀ, ਜੋ ਸੀ ਨਾ ਮਾਣ ਉਹ ਸਾਰਾ ਟੁੱਟ ਰਿਹਾ। ਤੇ ਭਗਤ ਜੀ ਨੇ ਅੱਗੇ ਫਰਮਾਇਆ, ਪੁੱਤਰ ਕਲੱਤਰ ਕਾ ਕਰੇ ਹੰਕਾਰ। ਦੁਨੀਆ ਦੇ ਲੋਕ ਪੁੱਤਰਾਂ ਦਾ, ਕਈ ਵਾਰੀ ਘਰ ਦਾ, ਕਈ ਵਾਰੀ ਸੁੰਦਰ ਘਰ ਵਾਲੀ ਹੋਵੇ ਪਤਨੀ, ਉਹਦਾ ਮਾਣ ਕਰਦੇ ਆ। ਤੇ ਠਾਕੁਰ ਲੇਖਾ ਮੰਗਨਹਾਰ, ਕਹਿੰਦੇ ਭੁੱਲ ਜਾਂਦੇ ਆ, ਯਾਦ ਰੱਖ ਬੰਦਿਆ, ਮਾਲਕ ਤੇਰੇ ਕੀਤੇ ਕਰਮਾਂ ਦਾ ਲੇਖਾ ਮੰਗੂਗਾ। ਇਹ ਭਗਤ ਜੀ ਦੀ ਬਾਣੀ ਵਿੱਚ ਦਰਜ ਆ ਵੀ ਲੇਖਾ ਹੁੰਦਾ। ਕਈ ਵਾਰੀ ਆਪਾਂ ਕਹਿ ਦਿੰਦੇ ਸਭ ਕੁਝ ਇੱਥੇ ਆ, ਆਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਜਿਨ੍ਹਾਂ ਨੇ ਬੰਦਗੀ ਨਹੀਂ ਕਰਨੀ ਉਹਨਾਂ ਨੇ ਤਾਂ ਆਹੀ ਗੱਲਾਂ ਕਰਨੀਆਂ ਨੇ, ਉਹਨਾਂ ਨੂੰ ਤਾਂ ਗੱਲਾਂ ਵਧੀਆ ਲੱਗਦੀਆਂ ਨੇ, ਉਹ ਕਹਿੰਦੇ ਆ ਸੌਖਾ ਵਾ।
ਪਰ ਭਗਤ ਜੀ ਕੀ ਕਹਿ ਰਹੇ ਆ, ਆਪਾਂ ਉਹ ਸਰਵਣ ਕਰਨਾ ਜੀ। ਠਾਕੁਰ ਲੇਖਾ ਮੰਗਨਹਾਰ, ਰੱਬ ਤਾਂ ਹਿਸਾਬ ਕਿਤਾਬ ਲਵੇਗਾ ਹੀ ਲਵੇਗਾ। ਫੇੜੇ ਕਾ ਦੁੱਖ ਸਹੈ ਜੀਓ, ਫਿਰ ਬਾਅਦ ਵਿੱਚ ਜਦੋਂ ਬੰਦੇ ਦਾ ਲੇਖਾ ਹੁੰਦਾ, ਕੀਤੇ ਮਾੜੇ ਕਰਮਾਂ ਕਰਕੇ ਬੰਦਾ ਦੁੱਖ ਸਹਾਰਦਾ, ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ, ਆਪਾਂ ਜਾਣਦੇ ਹਾਂ। ਪਾਛੇ ਕਿਸੇ ਪੁਕਾਰੇ ਪੀਓ ਪੀਓ ਹੇ ਕਾਇਆ, ਜਦੋਂ ਜਿੰਦ ਨਿਕਲ ਜੂਗੀ ਐ ਬੰਦੇ, ਜਦੋਂ ਤੂੰ ਮਰੇਂਗਾ ਫਿਰ ਤੂੰ ਕਿਹਨੂੰ ਕਹੇਂਗਾ ਮੇਰੀ ਰੱਖਿਆ ਕਰ? ਜਦੋਂ ਤੇਰੇ ਕਰਮ ਹੀ ਮੈਲੇ ਹੋਣਗੇ, ਕਿਹਨੇ ਤੇਰੀ ਪੁਕਾਰ ਸੁਣਨੀ ਆ? ਤਾਂ ਸਾਧੂ ਕੀ ਜੋ ਲੇਹੇ ਓਟ, ਜੇਕਰ ਤੂੰ ਸੰਤਾਂ ਦੀ ਪਨਾਹ ਲੈ ਲਵੇਂ, ਉਹ ਰਾਣੀ ਸੁਣੀ ਜਾਂਦੀ ਆ ਸਾਰਾ ਕੁਝ। ਤੇਰੇ ਮਿਟੇ ਪਾਪ ਸਭ ਕੋਟ ਕੋਟ, ਤੇਰੇ ਕਰੋੜਾਂ ਕੀਤੇ ਪਾਪ ਜਿਹੜੇ ਆ ਨਾਸ ਹੋ ਜਾਣਗੇ, ਕਰੋੜਾਂ ਪਾਪ, ਇੱਕ ਪਾਪ ਦੀ ਗੱਲ ਨਹੀਂ ਕਰ ਰਹੇ ਭਗਤ ਜੀ। ਸਾਧ ਸੰਗਤ ਦੀ ਏਡੀ ਵੱਡੀ ਮਹਿਮਾ। ਕਹਿ ਰਵਿਦਾਸ, ਭਗਤ ਜੀ ਕਹਿੰਦੇ ਮੈਂ ਆਖ ਰਿਹਾ। ਭਗਤ ਰਵਿਦਾਸ ਜੀ ਕਹਿੰਦੇ ਆ, ਜੋ ਜਪੈ ਨਾਮ, ਜਿਹੜੇ ਨਾਮ ਜਪਦੇ ਆ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਦੇਖੋ, ਤੇ ਉਦੋਂ ਨੀਵੀਂ ਜਾਤ ਮੁੱਕ ਜਾਂਦੀ ਆ। ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ, ਉਹਨਾਂ ਦਾ ਜਨਮ ਮਿਟ ਜਾਂਦਾ, ਜੂਨਾਂ ਨਾਲ ਉਹਨਾਂ ਦਾ ਕੋਈ ਵਾਸਤਾ ਹੀ ਨਹੀਂ ਰਹਿੰਦਾ। ਸਰੀਰਾਂ ਦਾ ਮਾਣ ਕੂੜਾ ਹੈ, ਸਦਾ ਨਹੀਂ ਇੱਥੇ ਰਹਿਣਾ। ਉਹ ਵੱਡੇ ਵੱਡੇ ਅਸੀਂ ਢਹਿੰਦੇ ਦੇਖੇ, ਜੋਰਾਵਰ ਸੁਥਰਾਣੇ, ਬੇਵਕੂਫਾਂ ਦੇ ਨੌਕਰ ਬਣਦੇ ਦਾਨਸ਼ਮੰਦ ਸਿਆਣੇ। ਉੱਚੇ ਟਿੱਬੇ ਸ਼ੇਰਾਂ ਮੱਲੇ, ਉੱਚੇ ਟਿੱਬੇ ਸ਼ੇਰਾਂ ਮੱਲੇ ਤੇ ਥਲ ਮੱਲੇ ਮੁਰਗਾਈਆਂ, ਚਾਰਾਂ ਨੁੱਕਰਾਂ ਮੌਤ ਨੇ ਵੱਲੀਆਂ, ਫਜ਼ਲ ਕਰੀ ਰੱਬ ਸਾਈਆਂ। ਫਜ਼ਲ ਭਾਵ ਮੇਰੇ ਕਹਿਣ ਦਾ ਭਾਵ ਫਜ਼ਲ ਤੋਂ ਕਿਰਪਾ, ਸਾਈਂ ਜੀ ਰਹਿਮਤ ਕਰਨੀ ਮੇਰੇ ਤੇ, ਬਹੁਤ ਭੁੱਲਾਂ ਹੋ ਗਈਆਂ। ਰਾਣੀ ਜਿਹੜੀ ਆ ਨਾ ਨੀਵੀਂ ਪਾਈ ਹੋਈ ਆ, ਨਾਲ ਦਾਸੀ ਆ, ਆਪਣਾ ਮਸਤਕ ਰਾਣੀ ਨੇ ਭਗਤ ਜੀ ਦੇ ਕਦਮਾਂ ਤੇ ਰੱਖਿਆ। ਪਰ ਭਗਤ ਜੀ ਵਿੱਚ ਇੰਨੀ ਨਿਮਰਤਾ, ਸਾਧ ਸੰਗਤ ਜੀ ਆਖਿਆ ਇਹ ਆਪ ਜੀ ਕੀ ਕਰ ਰਹੇ ਹੋ? ਰਾਣੀ ਨੇ ਕਿਹਾ ਮੇਰਾ ਸਾਰਾ ਹੀ ਮਾਣ ਟੁੱਟ ਗਿਆ, ਮੈਂ ਤਾਂ ਭਾਵ ਕੀ ਜੋ ਲੈ ਕੇ ਆਈ ਸੀ ਹੰਕਾਰ, ਮੇਰੇ ਅੰਦਰ ਇਤਨਾ ਕੁਝ ਹੈ, ਉਹ ਇੱਥੇ ਬੈਠ ਕੇ ਸੰਗਤ ਵਿੱਚ ਪਤਾ ਲੱਗਾ ਮਨ ਟਿਕਦਾ ਨਹੀਂ, ਮਨ ਰੁਕਦਾ ਨਹੀਂ, ਮਨ ਖੜਦਾ ਨਹੀਂ। ਭਗਤ ਜੀ ਸੋਨੇ ਚਾਂਦੀ ਦੇ ਗਹਿਣੇ ਵੀ ਕੋਲ ਨੇ, ਮਹਿਲਾਂ ਵਿੱਚ ਮਖਮਲੀ ਸੇਜਾਂ ਤੇ ਸੌਂਦੀ ਆ, ਪਰ ਜੋ ਸ਼ਾਂਤੀ ਇੱਥੇ ਆ ਕੇ ਆਪ ਜੀ ਦੀ ਕੁੱਲੀ ਵਿੱਚ ਮਿਲੀ ਆ ਨਾ, ਇਹ ਕਿਤੇ ਨਹੀਂ ਮਿਲਣੀ ਹੋਰ। ਸਾਧ ਸੰਗਤ ਜੀ ਏਡੀ ਵੱਡੀ ਨਾਮ ਦੀ ਮਹਿਮਾ ਹੈ। ਇਹ ਸਾਖੀਆਂ ਤੋਂ ਜੇ ਅਸੀਂ ਸਿੱਖਿਆ ਹੀ ਨਾ ਲਈ, ਸੁਣ ਕੇ ਛੱਡਤੀਆਂ, ਤਾਂ ਇਹਨੂੰ ਕਹਿੰਦੇ ਅੱਧਾ ਗਿਆਨ। ਤੇ ਅੱਧਾ ਗਿਆਨ ਖਤਰਨਾਕ ਹੁੰਦਾ, ਸੁਣ ਵੀ ਲਿਆ ਮੰਨਿਆ ਨਹੀਂ। ਸੁਣਿਆ ਮੰਨਿਆ ਮਨ ਕੀਤਾ ਭਾਉ, ਜਿਨ੍ਹਾਂ ਨੇ ਸੁਣਿਆ ਮੰਨਿਆ ਮੰਨ ਕੇ ਰੱਬ ਨਾਲ ਭਾਉ ਪਿਆਰ ਕੀਤਾ, ਅੰਤਰਗਤ ਤੀਰਥ ਮਲਨਾਓ।
ਉਹਨਾਂ ਦਾ ਅਸਲੀ ਇਸ਼ਨਾਨ ਹੋ ਗਿਆ। ਪਿੰਡੇ ਦਾ ਇਸ਼ਨਾਨ ਤਾਂ ਆਪਾਂ ਰੋਜ਼ ਕਰਦੇ, ਉਹਨਾਂ ਦਾ ਮਨ ਦਾ ਇਸ਼ਨਾਨ ਹੋ ਗਿਆ। ਤੇ ਸਾਧ ਸੰਗਤ ਜੀ, ਇਹ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਭਗਤ ਰਵਿਦਾਸ ਜੀ ਵਰਗੇ, ਉਹਨਾਂ ਦੇ ਜੀਵਨ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਪਰ ਅਸੀਂ ਕਿੰਨਾ ਕਮਾਉਂਦੇ ਹਾਂ, ਗੱਲ ਇਹ ਸਾਡੇ 'ਤੇ ਨਿਰਭਰ ਆ। ਭਗਤ ਜੀ ਦੇ ਜੀਵਨ ਤੋਂ ਤਾਂ ਸਾਨੂੰ ਬੜਾ ਕੁਝ ਮਿਲ ਗਿਆ ਜੀ, ਤੇ ਪਰ ਗੱਲ ਤਾਂ ਇਹ ਆ ਵੀ ਅਸੀਂ ਕਿੰਨਾ ਕਮਾਵਾਂਗੇ। ਭਗਤ ਜੀ ਨੇ ਆਖਿਆ ਸੀ, ਜਿਹੜਾ ਵੀ ਇਨਸਾਨ ਰਸਨਾ ਦੇ ਨਾਲ ਵਾਹਿਗੁਰੂ ਦਾ ਨਾਮ ਸਿਮਰਦਾ, ਉਹਦੀ ਜਾਤ ਪਾਤ, ਜਨਮ ਜੂਨ ਆਦਿ ਇਹਦੇ ਨਾਲ ਉਹਨੂੰ ਕੋਈ ਕੰਮ ਨਹੀਂ। ਭਾਵ ਉਹ ਉਹਦਾ ਲੇਖਾ ਹੀ ਮੁਕਾਤਾ ਵਾਹਿਗੁਰੂ ਪਰਮੇਸ਼ਰ ਨੇ। ਕਿੱਡੀ ਵੱਡੀ ਉਹਨਾਂ ਨੇ ਗੱਲ ਕਹਿ ਦਿੱਤੀ ਆ। ਆਪਾਂ ਦੇਖਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਜਦੋਂ ਸੋਹਣੇ ਵਸਤਰ ਪਾਉਂਦੇ ਹਾਂ, ਕਿੰਨਾ ਬੰਦੇ ਨੂੰ ਮਾਣ ਹੋ ਜਾਂਦਾ, ਕਿੰਨੀ ਸੂਖਮ ਹਉਮੈ ਵਰਤਦੀ ਆ ਵੀ ਮੇਰੇ ਵਰਗਾ ਹੁਣ ਕੋਈ ਨਹੀਂ। ਹੁਣ ਦੁਨੀਆ ਦੇ ਲੋਕ ਮਹਿੰਗੇ ਕੱਪੜੇ ਜਿਹੜੇ ਆ ਨਾ, ਵੱਡੀਆਂ ਕਾਰਾਂ ਨੇ, ਉਹ ਬੰਦੇ ਦੀ ਹਉਮੈ ਨੂੰ ਪੱਠੇ ਪਾਉਂਦੀਆਂ ਨੇ। ਹੋਰ ਇਹਨਾਂ ਵਿੱਚ ਕੀ ਹੈ? ਇਹ ਬਣਾਈਆਂ ਹੀ ਤਾਂ ਜਾਂਦੀਆਂ ਨੇ ਏਡੀਆਂ ਵੱਡੀਆਂ ਵੱਡੀਆਂ ਲੰਮੀਆਂ ਕਾਰਾਂ, ਮਹਿੰਗੀਆਂ ਕਾਰਾਂ, ਵੀ ਬੰਦੇ ਦੀ ਹਉਮੈ ਨੂੰ ਸੰਤੁਸ਼ਟ ਕਰ ਸਕੀਏ। ਪਰ ਇਹ ਹੁੰਦੀ ਥੋੜ੍ਹੀ ਆ। ਚੀਜ਼ਾਂ ਥੋੜ੍ਹੀ ਮਾੜੀਆਂ ਨੇ ਸਾਧ ਸੰਗਤ ਜੀ, ਵੱਡੀ ਗੱਡੀ ਥੋੜ੍ਹੀ ਮਾੜੀ ਆ, ਬੰਦੇ ਦਾ ਮਨ ਹੀ ਉਹਨੂੰ ਉੱਦਾਂ ਲੈ ਲੈਂਦਾ। ਉਹ ਤਾਂ ਬੇਜ਼ੁਬਾਨ ਚੀਜ਼ਾਂ ਨੇ, ਬੇਜ਼ੁਬਾਨ ਚੀਜ਼ਾਂ ਦਾ ਕੋਈ ਕਸੂਰ ਥੋੜ੍ਹੀ ਹੁੰਦਾ, ਬੇਜਾਨ ਚੀਜ਼ਾਂ ਦਾ ਕੋਈ ਕਸੂਰ ਥੋੜ੍ਹੀ ਹੁੰਦਾ, ਕਸੂਰ ਤਾਂ ਬੰਦੇ ਦੇ ਮਨ ਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਆਪਾਂ ਅਰਦਾਸ ਕਰੀਏ, ਜਿਸ ਤਰ੍ਹਾਂ ਭਗਤ ਜੀ ਦਾ ਜੀਵਨ ਸੀਗਾ ਉੱਦਾਂ ਹੀ ਸਾਡਾ ਜੀਵਨ ਬਣ ਜਾਵੇ, ਸਾਡਾ ਵੀ ਜੀਵਨ ਸਫਲਾ ਹੋ ਜਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।